Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਅਨੰਦ ਕਰੋ ਮਿਲ ਸੁੰਦਰ ਨਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ। ਅਰਦਾਸ ਪੂਰੀ ਹੋਣ ਤੇ ਮਾਣ ਨਹੀਂ ਕਰਨਾ ਚਾਹੀਦਾ, ਨੇਮ ਵਧਾ ਕੇ ਸ਼ੁਕਰਾਨਾ ਕਰਨਾ। ਜੇ ਐਸਾ ਕਰੀਏ ਤਾਂ ਜਿਹੜੀ ਝੋਲੀ ਗੁਰੂ ਸਾਹਿਬ ਨੇ ਭਰੀ ਹੋਵੇ ਉਸ ਦਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ, ਅਤੇ ਜੇ ਕਿਤੇ ਮਾਣ ਆ ਜਾਵੇ ਤਾਂ ਫਿਰ ਪਰਚਾ ਪੈ ਹੀ ਜਾਂਦਾ ਹੈ। ਜਦੋਂ ਕਿਰਪਾ ਹੋਵੇ, ਕੋਈ ਦਾਤ ਪ੍ਰਾਪਤ ਹੋਵੇ, ਉਸ ਸੁੰਦਰ ਪ੍ਰਭੂ ਦੇ ਚਰਨਾਂ ਨਾਲ ਹੋਰ ਆਨੰਦ ਕਰੋ, ਨੇਮ ਵਧਾਓ। ਅਤੇ ਜੇ ਗੁਰੂ ਸਾਹਿਬ ਪੈਜ ਸਵਾਰ ਰਹੇ ਹਨ ਤਾਂ ਨੇਮ ਨਹੀਂ ਘਟਾਉਣਾ ਚਾਹੀਦਾ। ਜਿੰਨੇ ਯੂਨਿਟ ਵਧਦੇ ਜਾਣ, ਦੁਕਾਨਾਂ ਵਧਦੀਆਂ ਜਾਣ, ਓਨੇ ਹੀ ਜਪਜੀ ਸਾਹਿਬ ਦੇ ਪਾਠ ਵੀ ਵਧਾ ਦੇਣੇ ਚਾਹੀਦੇ ਹਨ ਤਾਂ ਕਿ ਵਾੜ ਲੱਗੀ ਰਹੇ, ਨਹੀਂ ਤਾਂ ਪਰਚਾ ਪੈ ਜਾਂਦਾ ਹੈ। ਸਾਡੀ ਅੱਜ ਦੀ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਪਿਤਾ ਜੀ ਅਤੇ ਗੰਗੂ ਸ਼ਾਹ ਨਾਮ ਦੇ ਵਿਅਕਤੀ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਸਮੇਂ ਇੱਕ ਗੰਗੂ ਸ਼ਾਹ ਹੋਇਆ ਹੈ, ਜੋ ਦਿੱਲੀ ਤੋਂ ਮੰਗਤਾ ਬਣ ਕੇ ਆਇਆ ਸੀ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਅਤੇ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਕੁਝ ਦਿਨ ਸੇਵਾ ਕੀਤੀ। ਸਮਾਂ ਮਿਲਿਆ, ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸਤਿਗੁਰੂ ਜੀ ਕਿਰਪਾ ਕਰੋ, ਕਾਰੋਬਾਰ ਨਹੀਂ, ਬੇਕਾਰ ਹਾਂ, ਰੋਜੀ ਰੋਟੀ ਦਾ ਕੋਈ ਸਾਧਨ ਨਹੀਂ। ਤਾਂ ਮਹਾਰਾਜ ਜੀ ਦਿਆਲੂ ਹੋ ਗਏ, ਦਇਆ ਦੇ ਘਰ ਵਿੱਚ ਆ ਗਏ, ਅਰਦਾਸ ਸੁਣੀ ਗਈ। ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਨੇ ਬਚਨ ਕੀਤਾ, ਦਿੱਲੀ ਜਾਓ, ਕਾਰੋਬਾਰ ਕਰੋ, ਦੋ ਚੀਜ਼ਾਂ ਦਾ ਧਿਆਨ ਰੱਖਣਾ। ਪਹਿਲਾ ਬਚਨ ਕੀਤਾ, ਨਿਤ ਨੇਮ ਨਾ ਛੱਡਣਾ, ਅਤੇ ਦੂਸਰਾ ਬਚਨ ਕੀਤਾ, ਇੱਕ ਖਾਤਾ ਧੰਨ ਗੁਰੂ ਨਾਨਕ ਮਹਾਰਾਜ ਦਾ ਰੱਖਣਾ, ਉਹ ਨਾ ਭੁੱਲ ਜਾਣਾ, ਭਾਵ ਦਸਵੰਧ ਜ਼ਰੂਰ ਕੱਢਣਾ। ਨਿੱਕੀ ਜਿਹੀ ਗੋਲਕ ਹੀ ਘਰ ਲਗਾਈ ਹੋਵੇ, ਥੈਲੀ ਲਗਾਈ ਹੋਵੇ ਕਿ ਧੰਨ ਗੁਰੂ ਨਾਨਕ ਮਹਾਰਾਜ ਜੀ ਦੀ ਥੈਲੀ ਹੈ, ਧੰਨ ਗੁਰੂ ਨਾਨਕ ਮਹਾਰਾਜ ਜੀ ਦੀ ਗੋਲਕ ਹੈ, ਅਤੇ ਇਹ ਧੰਨ ਗੁਰੂ ਨਾਨਕ ਮਹਾਰਾਜ ਦਾ ਖਾਤਾ ਹਰ ਇੱਕ ਨੂੰ ਰੱਖਣਾ ਚਾਹੀਦਾ ਹੈ। ਅਤੇ ਜਦੋਂ ਗੰਗੂ ਸ਼ਾਹ ਨੇ ਦਿੱਲੀ ਆ ਕੇ ਕਾਰੋਬਾਰ ਸ਼ੁਰੂ ਕੀਤਾ, ਅੱਜ ਹੋਰ, ਕੱਲ੍ਹ ਹੋਰ, ਪਰਸੋਂ ਹੋਰ ਅਤੇ ਚੌਥ ਹੋਰ, ਕਾਰੋਬਾਰ ਵੱਧਦਾ ਹੀ ਗਿਆ, ਬਹੁਤ ਬਰਕਤ ਹੋ ਗਈ। ਕਾਰੋਬਾਰ ਇੰਨਾ ਵੱਧ ਗਿਆ ਕਿ ਇਹ ਗੁਰੂ ਮਹਾਰਾਜ ਦੇ ਦੋਨਾਂ ਬਚਨਾਂ ਨੂੰ ਭੁੱਲ ਗਿਆ। ਇੱਧਰ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਇੱਕ ਸੱਚਾ ਬ੍ਰਾਹਮਣ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਆਇਆ ਅਤੇ ਆ ਕੇ ਕਹਿਣ ਲੱਗਾ, ਸਤਿਗੁਰੂ ਜੀ, 2 ਮਹੀਨੇ ਬਾਅਦ ਮੇਰੀ ਧੀ ਦਾ ਵਿਆਹ ਹੈ, ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਘਰ ਵਿੱਚੋਂ ਮੈਨੂੰ ਵੀ ਸਹਿਯੋਗ ਦਿਓ।
ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਕਲਮ ਲਈ, ਕਾਗਜ਼ ਲਿਆ, ਆਪ ਰੁੱਕਾ ਲਿਖਿਆ, ਗੰਗੂ ਸ਼ਾਹ ਜੀ, ਅਸੀਂ ਇੱਥੋਂ ਸ੍ਰੀ ਗੋਇੰਦਵਾਲ ਸਾਹਿਬ ਤੋਂ ਬ੍ਰਾਹਮਣ ਜੀ ਨੂੰ ਭੇਜ ਰਹੇ ਹਾਂ। ਇਸ ਦੀ ਬੇਟੀ ਦੀ ਸ਼ਾਦੀ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਦੇ ਖਾਤੇ ਵਿੱਚੋਂ ਇਸ ਨੂੰ ਸਹਿਯੋਗ ਦਿਓ। ਇਸ ਦੀ ਬੱਚੀ ਦੀ ਸ਼ਾਦੀ ਲਈ ਇਸ ਨੂੰ ਗੁਰੂ ਨਾਨਕ ਦੇ ਖਾਤੇ ਵਿੱਚੋਂ ਮਾਇਆ ਦੇ ਕੇ ਇਸ ਗਰੀਬ ਦੀ ਮਦਦ ਕਰ ਦਿਓ। ਅਤੇ ਜਦੋਂ ਇਹ ਬ੍ਰਾਹਮਣ ਦਿੱਲੀ ਪਹੁੰਚਿਆ ਅਤੇ ਦੇਖਿਆ ਕਿ ਇੰਨਾ ਜ਼ਿਆਦਾ ਕਾਰੋਬਾਰ ਵਧਿਆ ਪਿਆ ਹੈ, ਅਗਾਂਹ ਕਿੰਨੇ ਹੀ ਬੰਦੇ ਹਨ, ਇਸ ਨੇ ਜਾ ਕੇ ਰੁੱਕਾ ਵਿਖਾਇਆ ਕਿ ਮੈਂ ਗੋਇੰਦਵਾਲ ਸਾਹਿਬ ਤੋਂ ਆਇਆ ਹਾਂ, ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਘਰੋਂ। ਰੁੱਕਾ ਜਾਂਦੇ ਜਾਂਦੇ ਗੰਗੂ ਸ਼ਾਹ ਕੋਲ ਪਹੁੰਚਿਆ। ਮੁਨੀਮ ਕਹਿਣ ਲੱਗਾ, ਕੋਈ ਆਇਆ ਹੈ, ਬ੍ਰਾਹਮਣ ਜੀ ਹਨ ਅਤੇ ਇਹ ਰੁੱਕਾ ਲਿਆਂਦਾ ਹੈ ਕਿ ਧੰਨ ਗੁਰੂ ਨਾਨਕ ਮਹਾਰਾਜ ਦੇ ਖਾਤੇ ਵਿੱਚੋਂ ਇਸ ਦੀ ਸਹਾਇਤਾ ਕਰੋ। ਗੰਗੂ ਸ਼ਾਹ ਅੱਗੋਂ ਆਪਣੇ ਬੰਦਿਆਂ ਨੂੰ ਪੁੱਛਦਾ ਹੈ, ਕੋਈ ਹੈ ਸਾਡੇ ਕੋਲ ਖਾਤਾ ਧੰਨ ਗੁਰੂ ਨਾਨਕ ਮਹਾਰਾਜ ਦਾ? ਦਿੱਲੀ ਵਿਖੇ ਕਾਰੋਬਾਰ ਵਿੱਚ ਇੰਨੀਆਂ ਬਰਕਤਾਂ ਪੈ ਗਈਆਂ, ਪਰ ਨਾਲ ਮਾਣ ਵੀ ਆ ਗਿਆ ਅਤੇ ਸ਼ੁਕਰਾਨੇ ਵੀ ਭੁੱਲ ਗਿਆ, ਧੰਨ ਗੁਰੂ ਨਾਨਕ ਮਹਾਰਾਜ ਦੇ ਖਾਤੇ ਵੀ ਭੁੱਲ ਗਿਆ। ਮੁਨੀਮ ਕਹਿਣ ਲੱਗਾ, ਧੰਨ ਗੁਰੂ ਨਾਨਕ ਮਹਾਰਾਜ ਦਾ ਖਾਤਾ ਤਾਂ ਕੋਈ ਨਹੀਂ ਹੈ। ਉਸ ਬ੍ਰਾਹਮਣ ਨੂੰ ਗੰਗੂ ਸ਼ਾਹ ਕਹਿਣ ਲੱਗਾ, ਨਾ ਭਾਈ, ਸਾਡੇ ਇੱਥੇ ਕੋਈ ਗੁਰੂ ਨਾਨਕ ਦਾ ਖਾਤਾ ਨਹੀਂ, ਚਲਿਆ ਜਾ ਇੱਥੋਂ। ਉਹ ਬ੍ਰਾਹਮਣ ਰੁੱਕਾ ਲੈ ਕੇ ਵਾਪਸ ਆ ਗਿਆ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਅਤੇ ਆ ਕੇ ਗੁਰੂ ਅਮਰਦਾਸ ਮਹਾਰਾਜ ਨੂੰ ਕਹਿਣ ਲੱਗਾ, ਉਹਨਾਂ ਨੇ ਆਖਿਆ ਹੈ ਸਾਡੇ ਕੋਲ ਤਾਂ ਕੋਈ ਧੰਨ ਗੁਰੂ ਨਾਨਕ ਮਹਾਰਾਜ ਦਾ ਖਾਤਾ ਨਹੀਂ। ਸ਼੍ਰੀ ਗੁਰੂ ਅਮਰਦਾਸ ਜੀ ਦੇ ਮੁਖ ਵਿੱਚੋਂ ਇਹ ਬਚਨ ਨਿਕਲਿਆ, ਜਿੱਥੇ ਧੰਨ ਗੁਰੂ ਨਾਨਕ ਮਹਾਰਾਜ ਦਾ ਖਾਤਾ ਨਹੀਂ, ਉੱਥੇ ਕੁਝ ਵੀ ਨਹੀਂ। ਹੁਣ ਉਹੀ ਕਾਰੋਬਾਰ ਡਾਊਨ ਹੋਣਾ ਸ਼ੁਰੂ ਹੋ ਗਿਆ। ਅੱਜ ਹੋਰ ਕੱਲ੍ਹ ਹੋਰ ਕਰਦਿਆਂ ਕਰਦਿਆਂ ਦਿਵਾਲਾ ਨਿਕਲ ਗਿਆ। ਜਦ ਹਾਲਾਤ ਬਿਲਕੁਲ ਵਿਗੜ ਗਏ, ਪਹਿਲੇ ਦੀ ਤਰ੍ਹਾਂ ਕੰਗਾਲ ਹੋ ਗਿਆ। ਗੰਗੂ ਸ਼ਾਹ ਦੀਆਂ ਸਾਰੀਆਂ ਬਖਸ਼ਿਸ਼ਾਂ ਖਤਮ ਹੋ ਗਈਆਂ। ਅਰਦਾਸ ਪੂਰੀ ਹੋਣ ਤੇ ਮਾਣ ਕਰ ਬੈਠਾ, ਸ਼ੁਕਰਾਨੇ 'ਚ ਨਹੀਂ ਆਇਆ। ਤਾਂ ਇਸ ਨੂੰ ਯਾਦ ਆਇਆ ਕਿ ਅਰਦਾਸਾਂ ਤਾਂ ਮੇਰੀਆਂ ਪੂਰੀਆਂ ਹੋਈਆਂ ਸੀ, ਝੋਲੀਆਂ ਵੀ ਭਰੀਆਂ ਸਨ, ਪਰ ਮੈਂ ਦੋ ਬਚਨ ਨਹੀਂ ਸੰਭਾਲੇ, ਨੇਮ ਨਾ ਛੱਡੀਂ ਅਤੇ ਧੰਨ ਗੁਰੂ ਨਾਨਕ ਮਹਾਰਾਜ ਦਾ ਖਾਤਾ ਰੱਖੀਂ। ਇਹ ਦੁਬਾਰਾ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਗਿਆ, ਪਰ ਸ਼ਰਮ ਦੇ ਮਾਰੇ ਮਹਾਰਾਜ ਜੀ ਦੇ ਸਾਹਮਣੇ ਨਹੀਂ ਆਇਆ। ਜਦੋਂ ਬਾਉਲੀ ਸਾਹਿਬ ਦੀ ਸੇਵਾ ਹੋ ਰਹੀ ਸੀ, ਹੁਣ ਬਾਉਲੀ ਸਾਹਿਬ ਦੀ ਸੇਵਾ ਕਰਨ ਲੱਗ ਪਿਆ ਅਤੇ ਸੋਚਦਾ ਹੈ ਕਿਤੇ ਸਮਾਂ ਮਿਲੇ ਅਤੇ ਆਪਣੀ ਭੁੱਲ ਸ੍ਰੀ ਗੁਰੂ ਅਮਰਦਾਸ ਪਿਤਾ ਜੀ ਦੇ ਚਰਨਾਂ ਵਿੱਚੋਂ ਬਖਸ਼ਾਵਾਂ। ਅਤੇ ਕੁਝ ਸਮੇਂ ਬਾਅਦ ਜਦੋਂ ਇਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਾਹਮਣੇ ਆਇਆ ਅਤੇ ਕਹਿਣ ਲੱਗਾ, ਮਹਾਰਾਜ ਜੀ ਬਖਸ਼ੋ, ਤੁਸੀਂ ਝੋਲੀਆਂ ਭਰ ਦਿੱਤੀਆਂ ਅਤੇ ਮੈਂ ਮਾਣ ਕਰ ਲਿਆ, ਸ਼ੁਕਰਾਨੇ ਨਹੀਂ ਕੀਤੇ, ਧੰਨ ਗੁਰੂ ਨਾਨਕ ਮਹਾਰਾਜ ਦਾ ਖਾਤਾ ਨਹੀਂ ਰੱਖਿਆ। ਸ੍ਰੀ ਗੁਰੂ ਅਮਰਦਾਸ ਪਿਤਾ ਜੀ ਨੇ ਕਿਹਾ, ਹੁਣ ਇੱਥੇ ਟਿਕ ਜਾਓ, ਨਾਮ ਸਿਮਰਨ ਕਰੋ ਅਤੇ ਸੇਵਾ ਕਰੋ। ਗੁਰੂ ਮਹਾਰਾਜ ਨੇ ਇਸ ਦੇ ਭੁੱਲ ਬਖਸ਼ਾਉਣ ਕਰਕੇ ਇਹੋ ਜਿਹੀ ਨਾਮ ਬਾਣੀ ਦੀ ਦਾਤ ਦੇ ਦਿੱਤੀ ਕਿ ਭਾਈ ਵੀਰ ਸਿੰਘ ਜੀ ਲਿਖਦੇ ਹਨ, ਅੰਬਾਲੇ ਦੇ ਕੋਲ ਪਿੰਡ ਦਾਊ ਹੈ, ਜਿੱਥੇ ਹੁਣ ਤੱਕ ਗੰਗੂ ਸ਼ਾਹ ਦੀ ਗੱਦੀ ਚੱਲਦੀ ਹੈ।
ਇਸ ਗੰਗੂ ਸ਼ਾਹ ਦੀ ਸਾਖੀ ਤੋਂ ਸੇਧ ਲੈਣੀ ਹੈ ਕਿ ਜਦ ਵੀ ਗੁਰੂ ਸਾਹਿਬ ਕੋਈ ਬਖਸ਼ਿਸ਼ ਕਰਨ, ਜੇ ਚਾਹੁੰਦੇ ਹੋ ਉਹ ਸੰਭਾਲੀ ਰਹੇ, ਤਾਂ ਹਮੇਸ਼ਾ ਗੁਰੂ ਸਾਹਿਬ ਦੇ ਸ਼ੁਕਰਾਨੇ ਵਿੱਚ ਰਹਿਣਾ। ਕਿਧਰੇ ਬਖਸ਼ਿਸ਼ ਮਿਲਣ ਤੋਂ ਬਾਅਦ ਗੁਰੂ ਸਾਹਿਬ ਨੂੰ ਹੀ ਨਾ ਭੁੱਲ ਜਾਣਾ। ਅਤੇ ਇੱਕ ਗੱਲ ਹੋਰ ਯਾਦ ਰੱਖਣਾ, ਜੇ ਗੁਰੂ ਬਖਸ਼ਿਸ਼ ਕਰ ਸਕਦਾ ਹੈ ਤਾਂ ਉਹ ਵਾਪਸ ਵੀ ਲੈ ਸਕਦਾ ਹੈ। ਇਸ ਲਈ ਹਮੇਸ਼ਾ ਗੁਰੂ ਸਾਹਿਬ ਦੇ ਨਿਰਮਲ ਭੈ ਵਿੱਚ ਰਹਿਣਾ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।